Hello all of you, I hope ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦੇ ਆਪਣੇ ਇਹ ਨੋਟਸ, ਇਹ ਟੌਪਿਕ ਸੰਬੰਧਿਤ ਹੈ ਜੀ pstet ਦੇ ਨਾਲ। pstet ਦਾ ਸਬਜੈਕਟ ਹੈ ਜੀ Punjabi Language, ਉਹਦੇ ਨਾਲ ਸੰਬੰਧਿਤ ਇਹ ਟੌਪਿਕ ਹੈ ਜੀ। ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਪੰਜਾਬੀ ਸਬਜੈਕਟ ਦੇ ਨਾਲ ਸੰਬੰਧਿਤ ਵੀ ਜਿਹੜੀਆਂ ਸੀਕੁਐਂਸ ਵਾਈਜ਼ ਜਿਹੜੀਆਂ ਵੀਡੀਓਜ਼ ਆ, ਉਹਨਾਂ ਦੀ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਹੋਈ ਹੈ। ਸੋ ਅੱਜ ਜਿਹੜਾ ਆਪਣਾ ਟੌਪਿਕ ਰਹੂਗਾ ਜੀ, ਉਹ ਰਹੂਗਾ ਜੀ ਸੰਬੰਧਕ। ਸੰਬੰਧਕ ਦੇ ਬਾਰੇ ਦੇ ਵਿੱਚ ਆਪਾਂ ਜਿਹੜਾ ਪੜਾਂਗੇ। ਇਸ ਤੋਂ ਪਹਿਲਾਂ ਆਪਾਂ ਨਾਮ ਬਾਰੇ ਪੜ੍ਹ ਚੁੱਕੇ ਹਾਂ, ਪੜਨਾਮ ਬਾਰੇ, ਵਿਸ਼ੇਸ਼ ਬਾਰੇ, ਕਾਲ ਬਾਰੇ, ਕਿਰਿਆ ਵਿਸ਼ੇਸ਼ਣ ਬਾਰੇ ਪੜ੍ਹ ਚੁੱਕੇ ਹਾਂ। ਤਾਂ ਹੁਣ ਆਪਾਂ ਪੜਾਂਗੇ ਸੰਬੰਧਕ ਤੇ ਉਸ ਤੋਂ ਬਾਅਦ ਪੜਾਂਗੇ ਯੋਜਕ ਤੇ ਉਸ ਤੋਂ ਬਾਅਦ ਪੜਾਂਗੇ ਵਿਸਮਿਕ। ਸੋ ਸੰਬੰਧਕ ਦੇ ਬਾਰੇ ਦੇ ਵਿੱਚ ਗੱਲ ਕਰਦੇ ਹਾਂ ਜੀ। ਤੁਹਾਨੂੰ ਪਤਾ ਹੀ ਆਪਣੀਆਂ ਅਲੱਗ ਤੋਂ ਜਿਹੜੀਆਂ ਪਲੇਲਿਸਟ ਆ ਉਹ ਬਣੀਆਂ ਹੋਈਆਂ, ਜਿਹਦੇ ਵਿੱਚ ਸੀਕੁਐਂਸ ਵਾਈਜ਼ ਮੈਂ ਵੀਡੀਓ ਜਿਹੜੀਆਂ ਅਪਲੋਡ ਆ ਉਹ ਕਰ ਰਹੀ ਹਾਂ ਤੇ ਇਹ ਵੀਡੀਓਜ਼ ਤੁਹਾਡੀ ਜ਼ਰੂਰ ਹੈਲਪ ਜਿਹੜੀਆਂ pstet ਦੇ ਵਿੱਚ ਕਰਨਗੀਆਂ। ਮੇਰਾ ਮਕਸਦ ਸਿਰਫ ਤੁਹਾਡੀ ਜਿਹੜੀ ਹੈਲਪ ਹੈ ਉਹ ਕਰਨਾ ਹੈ। ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਆਪਣੇ ਫਰੈਂਡਸ ਦੇ ਨਾਲ ਸ਼ੇਅਰ ਵੀ ਜ਼ਰੂਰ ਕਰਿਓ ਤੇ ਮੈਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਜੇਕਰ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਜਦੋਂ ਵੀ ਮੈਂ ਨਵੀਆਂ ਵੀਡੀਓਜ਼ ਅਪਲੋਡ ਕਰਾਂ ਤੇ ਉਹਨਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਸੋ ਆਪਾਂ ਸਟਾਰਟ ਕਰਦੇ ਹਾਂ ਜੀ ਸੰਬੰਧਕ ਦੇ ਬਾਰੇ ਦੇ ਵਿੱਚ, ਆਪਾਂ ਪੜ੍ਹਦੇ ਹਾਂ ਜੀ ਸੰਬੰਧਕ ਦੇ ਬਾਰੇ ਦੇ ਵਿੱਚ। ਠੀਕ ਹੈ ਜੀ, ਸਟਾਰਟ ਕਰਦੇ ਹਾਂ ਜੀ। ਫਰਸਟ ਹੈ ਜੀ, ਸੰਬੰਧਕ ਸ਼ਬਦਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਦਾ। ਜਿਵੇਂ ਕਿ ਇਹਦੇ ਨਾਮ ਤੋਂ ਹੀ ਕਲੀਅਰ ਹੋ ਜਾਂਦਾ ਕਿ ਸੰਬੰਧਕ, ਸੰਬੰਧ ਬਣਾਉਣੇ, ਠੀਕ ਹੈ। ਸੰਬੰਧਕ ਸ਼ਬਦਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਦਾ, ਜਿਹੜੇ ਸ਼ਬਦ ਹੈ ਜੀ ਉਹਨਾਂ ਨੂੰ ਆਪਸ ਦੇ ਵਿੱਚ ਜਿਹੜਾ ਜੋੜਦਾ ਹੈ। ਸੰਬੰਧਕ ਜਿਹੜਾ ਸ਼ਬਦਾਂ ਨੂੰ ਆਪਸ ਦੇ ਵਿੱਚ ਜਿਹੜਾ ਜੋੜਨ ਦਾ ਕੰਮ ਕਰਦਾ ਹੈ। ਸੰਬੰਧਕ ਵਾਕ ਦੇ ਅੰਦਰੂਨੀ ਹਿੱਸੇ ਦੇ ਨਾਲ ਜੁੜਿਆ ਹੁੰਦਾ। ਜੇਕਰ ਆਪਾਂ ਸੰਬੰਧਕ ਦੀ ਗੱਲ ਕਰੀਏ ਤਾਂ ਸੰਬੰਧਕ ਕੀ ਹੈ ਜੀ? ਵਾਕ ਦੇ ਜਿਹੜਾ ਅੰਦਰੂਨੀ ਹਿੱਸੇ ਦੇ ਨਾਲ ਜਿਹੜਾ ਜੁੜਿਆ ਉਹ ਹੁੰਦਾ ਹੈ। ਸੋ ਸੰਬੰਧਕ ਕੀ ਹੈ? ਸੰਬੰਧਕ ਸ਼ਬਦਾਂ ਨੂੰ ਆਪਸ ਦੇ ਵਿੱਚ ਜਿਹੜਾ ਜੋੜਨ ਦਾ ਜਿਹੜਾ ਕੰਮ ਹੈ ਉਹ ਕਰਦਾ ਹੈ। ਸੰਬੰਧਕ ਵਾਕ ਦੇ ਅੰਦਰੂਨੀ ਹਿੱਸੇ ਦੇ ਨਾਲ ਜਿਹੜਾ ਜੁੜਿਆ ਹੁੰਦਾ ਹੈ। ਸੰਬੰਧਕ ਕੀ ਹੈ? ਵਾਕ ਦਾ ਜਿਹੜਾ ਅੰਦਰੂਨੀ ਹਿੱਸਾ ਹੈ ਨਾ ਜੀ, ਸੰਬੰਧਕ ਵਾਕ ਦੇ ਜਿਹੜਾ ਅੰਦਰੂਨੀ ਹਿੱਸੇ ਦੇ ਨਾਲ ਜੁੜਿਆ ਹੁੰਦਾ ਹੈ। ਸੰਬੰਧਕ ਸ਼ਬਦਾਂ ਨੂੰ ਆਪਸ ਦੇ ਵਿੱਚ ਜਿਹੜਾ ਸੰਬੰਧਕ ਸ਼ਬਦਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਦਾ ਹੈ। ਸੰਬੰਧਕ ਦੀ ਗੱਲ ਕਰੀਏ ਤਾਂ ਸੰਬੰਧਕ ਅੱਗੋਂ ਜਿਹੜਾ ਤਿੰਨ ਪ੍ਰਕਾਰ ਦਾ ਹੁੰਦਾ ਜੀ, ਸੰਬੰਧਕ ਅੱਗੋਂ ਤਿੰਨ ਪ੍ਰਕਾਰ ਦਾ ਹੁੰਦਾ ਹੈ। ਤੇ ਕਾਰਜ ਦੇ ਆਧਾਰ ਤੇ ਜੇਕਰ ਆਪਾਂ ਗੱਲ ਕਰੀਏ ਤਾਂ ਕਾਰਜ ਦੇ ਆਧਾਰ ਤੇ ਵੀ ਜਿਹੜਾ ਸੰਬੰਧਕ ਹੈ ਤਿੰਨ ਪ੍ਰਕਾਰ ਦਾ ਹੁੰਦਾ ਹੈ। ਸੰਬੰਧਕ ਅੱਗੋਂ ਵੀ ਤਿੰਨ ਪ੍ਰਕਾਰ ਦਾ ਹੁੰਦਾ ਤੇ ਕਾਰਜ ਦੇ ਆਧਾਰ ਤੇ ਵੀ ਜਿਹੜਾ ਸੰਬੰਧਕ ਹੈ ਉਹ ਵੀ ਅੱਗੋਂ ਤਿੰਨ ਪ੍ਰਕਾਰ ਦਾ ਹੁੰਦਾ ਹੈ। ਸੋ ਸੰਬੰਧਕੀ ਸ਼ਬਦ ਕਿਹੜੇ ਕਿਹੜੇ ਨੇ? ਠੀਕ ਹੈ, ਸੰਬੰਧਕੀ ਸ਼ਬਦ ਕਿਹੜੇ ਕਿਹੜੇ ਨੇ, ਉਹਨਾਂ ਦੀ ਗੱਲ ਕਰ ਲੈਂਦੇ ਆ। ਦਾ, ਦੇ, ਦੀ, ਨੇ, ਨੂੰ, ਤੋਂ, ਨੇੜੇ, ਦੂਰ, ਉੱਤੇ, ਹੇਠਾਂ, ਸਾਹਮਣੇ, ਕੋਲ, ਵਿੱਚ, ਵਿਚਕਾਰ। ਠੀਕ ਹੈ। ਸੰਬੰਧਕੀ ਸ਼ਬਦ ਕਿਹੜੇ ਕਿਹੜੇ ਨੇ? ਜਿਹੜੇ ਕਿ ਸਟੇਟਮੈਂਟਸ ਦੇ ਵਿੱਚ ਆਪਦੇ ਜਿਹੜੇ ਸੰਬੰਧ ਹੈ ਉਹ ਬਣਾਉਂਦੇ ਨੇ, ਹਨਾ, ਜੋੜਦੇ ਨੇ ਉਹਨਾਂ ਸਟੇਟਮੈਂਟ ਨੂੰ। ਸੋ ਸੰਬੰਧਕੀ ਸ਼ਬਦ ਕਿਹੜੇ ਕਿਹੜੇ ਨੇ ਜੀ? ਦਾ। ਸੰਬੰਧਕੀ ਸ਼ਬਦ ਕਿਹੜੇ ਕਿਹੜੇ ਨੇ? ਦਾ। ਸੰਬੰਧਕੀ ਸ਼ਬਦ ਨੇ ਦਾ, ਦੇ। ਸੰਬੰਧਕੀ ਸ਼ਬਦ ਦਾ, ਦੇ, ਦੀ, ਨੇ, ਨੂੰ, ਤੋਂ, ਨੇੜੇ, ਦੂਰ, ਉੱਤੇ, ਹੇਠਾਂ, ਸਾਹਮਣੇ, ਕੋਲ, ਵਿੱਚ, ਵਿਚਕਾਰ। ਤਾਂ ਇਹ ਕੀ ਨੇ ਜੀ? ਸੰਬੰਧਕੀ ਸ਼ਬਦ ਨੇ। ਸੋ ਇਹਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਤਿੰਨ ਹੈ ਸੰਬੰਧਕੀ ਸ਼ਬਦ। ਆਪਾਂ ਫਸਟ ਦੀ ਗੱਲ ਕਰ ਲਈ ਆ, ਪੂਰਨ ਸੰਬੰਧਕ। ਪੂਰਨ ਸੰਬੰਧਕ ਕਿਹੜੇ ਨੇ ਜੀ? ਇਹਨਾਂ ਦੇ ਬਾਰੇ ਦੇ ਵਿੱਚ ਆਪਾਂ ਪੜ੍ਹਦੇ ਹਾਂ ਜੀ। ਪੂਰਨ ਸੰਬੰਧਕ ਦੇ ਬਾਰੇ ਦੇ ਵਿੱਚ ਆਪਾਂ ਪੜ੍ਹਦੇ ਹਾਂ, ਅਜਿਹੇ ਸ਼ਬਦ ਜੋ ਸੰਬੰਧਕ ਰੂਪ ਵਜੋਂ ਪੂਰੇ ਹੁੰਦੇ ਹਨ। ਅਜਿਹੇ ਸ਼ਬਦ ਜੋ ਸੰਬੰਧਕ ਰੂਪ ਵਜੋਂ ਪੂਰੇ ਹੁੰਦੇ ਨੇ, ਜਿਵੇਂ ਦਾ, ਦੇ, ਦੀ, ਦੀਆਂ, ਨੂੰ, ਨੇ, ਤੋਂ ਆਦਿ। ਇਹ ਆਪਣੇ ਆਪ ਵਿੱਚ ਸੰਬੰਧਕ ਵਜੋਂ ਜਿਹੜੇ ਪੂਰੇ ਹੁੰਦੇ ਨੇ। ਸੋ ਪੂਰਨ ਸੰਬੰਧਕ ਕੀ ਹੈ ਜੀ? ਪੂਰਨ ਸੰਬੰਧਕ ਕੀ ਹੈ ਜੀ? ਅਜਿਹੇ ਸ਼ਬਦ ਜੋ ਸੰਬੰਧਕ ਰੂਪ ਵਜੋਂ ਜਿਹੜੇ ਪੂਰੇ ਹੁੰਦੇ ਨੇ, ਜਿਵੇਂ ਦਾ, ਦੇ, ਦੀ, ਦੀਆਂ, ਨੂੰ, ਨੇ, ਤੋਂ ਆਦਿ। ਇਹ ਆਪਣੇ ਆਪ ਵਿੱਚ ਸੰਬੰਧਕ ਵਜੋਂ ਜਿਹੜੇ ਪੂਰੇ ਆ ਉਹ ਹੁੰਦੇ ਨੇ। ਨੈਕਸਟ ਹੈ ਜੀ ਅਪੂਰਨ ਸੰਬੰਧਕ। ਅਪੂਰਨ ਸੰਬੰਧਕ ਕੀ ਹੈ ਜੀ? ਅਜਿਹੇ ਸੰਬੰਧਕ ਜੋ ਆਪਣੇ ਆਪ ਵਿੱਚ ਪੂਰੇ ਨਾ ਹੋਣ। ਸੋ ਅਜਿਹੇ ਸੰਬੰਧਕ ਨੇ ਜੋ ਆਪਣੇ ਆਪ ਦੇ ਵਿੱਚ ਪੂਰੇ ਨਾ ਹੋਣ, ਪਰ ਇਹ ਸੰਬੰਧਕ ਪੂਰਨ ਸੰਬੰਧਕ ਤੋਂ ਬਾਅਦ ਵਿੱਚ ਆਉਂਦੇ ਹਨ। ਤੇ ਜੇਕਰ ਇਹਨਾਂ ਸੰਬੰਧਕ ਦੀ ਆਪਾਂ ਗੱਲ ਕਰੀਏ ਤਾਂ ਇਹ ਵਾਲੇ ਜਿਹੜੇ ਸੰਬੰਧਕ ਹੈ ਜੀ ਅਪੂਰਨ ਸੰਬੰਧਕ, ਇਹ ਪੂਰਨ ਸੰਬੰਧਕ ਤੋਂ ਬਾਅਦ ਦੇ ਵਿੱਚ ਆਉਂਦੇ ਨੇ, ਜਿਵੇਂ ਕੋਲ, ਨੇੜੇ, ਦੂਰ, ਸਾਹਮਣੇ। ਠੀਕ ਹੈ। ਜਿਵੇਂ ਇੱਕ ਸਟੇਟਮੈਂਟ ਹੈ ਜੀ, ਉਹਨਾਂ ਦਾ ਘਰ, ਠੀਕ ਹੈ, ਉਹਨਾਂ ਦਾ ਘਰ ਸਾਡੇ ਘਰ ਕੋਲ ਹੈ। ਇੱਕ ਸਟੇਟਮੈਂਟ ਹੈ ਜੀ, ਉਹਨਾਂ ਦਾ ਘਰ ਸਾਡੇ ਘਰ ਕੋਲ ਹੈ। ਤਾਂ ਦਾ ਕੀ ਹੈ ਜੀ? ਇਹ ਹੈਗਾ ਜੀ ਪੂਰਨ ਸੰਬੰਧਕ। ਦਾ ਕੀ ਹੈ ਜੀ? ਪੂਰਨ ਸੰਬੰਧਕ ਹੈ। ਤੇ ਕੋਲ ਕੀ ਹੈ ਜੀ? ਅਪੂਰਨ ਸੰਬੰਧਕ ਹੈ। ਠੀਕ ਹੈ। ਕੋਲ ਕੀ ਹੈ ਜੀ? ਅਪੂਰਨ ਸੰਬੰਧਕ। ਦੋ ਪ੍ਰਕਾਰ ਦੇ ਆ ਜੀ, ਪੂਰਨ ਸੰਬੰਧਕ ਤੇ ਅਪੂਰਨ ਸੰਬੰਧਕ। ਪੂਰਨ ਸੰਬੰਧਕ ਕੀ ਹੈ ਜੀ? ਦਾ, ਦੇ, ਦੀ, ਦੀਆਂ, ਨੂੰ, ਨੇ, ਤੋਂ ਆਦਿ। ਇਹ ਕੀ ਆ? ਪੂਰਨ ਸੰਬੰਧਕ ਹੈ। ਠੀਕ ਹੈ। ਅਪੂਰਨ ਸੰਬੰਧਕ ਕਿਹੜੇ ਹੁੰਦੇ ਨੇ ਜੀ? ਅਜਿਹੇ ਸੰਬੰਧਕ ਜੋ ਆਪਣੇ ਆਪ ਦੇ ਵਿੱਚ ਜਿਹੜੇ ਪੂਰੇ ਨਾ ਹੋਣ, ਆਪਣੇ ਆਪ ਜਿਹੜੇ ਦੇ ਵਿੱਚ ਉਹ ਪੂਰੇ ਨਹੀਂ ਹੁੰਦੇ। ਜੇਕਰ ਆਪਾਂ ਇਦਾਂ ਬੋਲ ਦਈਏ, ਉਹਨਾਂ ਘਰ ਸਾਡੇ ਘਰ ਕੋਲ ਹੈ, ਉਹਨਾਂ ਕੀ? ਉਹਨਾਂ ਦਾ ਆਊਗਾ ਨਾ ਵਿੱਚ। ਅਜਿਹੇ ਸੰਬੰਧਕ ਜੋ ਆਪਣੇ ਆਪ ਵਿੱਚ ਪੂਰੇ ਨਾ ਹੋਣ, ਪਰ ਇਹ ਜਿਹੜੇ ਸੰਬੰਧਕ ਨੇ ਪੂਰਨ ਸੰਬੰਧਕ ਆ, ਪੂਰਨ ਸੰਬੰਧਕ ਹੋ ਗਿਆ ਨਾ, ਦਾ ਤੋਂ ਬਾਅਦ ਵਿੱਚ ਆਉਂਦੇ ਆ ਨਾ, ਦਾ ਪੂਰਨ ਸੰਬੰਧਕ ਤੇ ਆਉਣ ਤੋਂ ਬਾਅਦ ਵਿੱਚ ਆਉਂਦੇ ਨੇ, ਕੋਲ ਆ ਗਿਆ ਹਨਾ, ਤੇ ਇਹ ਕੀ ਹੈ? ਅਪੂਰਨ ਸੰਬੰਧਕ ਹੈ, ਜਿਵੇਂ ਕੋਲ, ਨੇੜੇ, ਦੂਰ, ਸਾਹਮਣੇ ਆਦਿ। ਠੀਕ ਹੈ। ਇਹ ਹੋ ਗਿਆ ਅਪੂਰਨ ਸੰਬੰਧਕ। ਨੈਕਸਟ ਆ ਗਿਆ ਜੀ, ਥਰਡ ਨੰਬਰ ਤੇ ਆ ਗਿਆ ਦੁਬਾਜਰੇ ਸੰਬੰਧਕ। ਦੁਬਾਜਰੇ ਸੰਬੰਧਕ ਦੀ ਆਪਾਂ ਗੱਲ ਕਰੀਏ, ਦੁਬਾਜਰੇ ਸੰਬੰਧਕ ਹੈ ਜੀ।
ਦੁਬਾਜਰੇ ਸੰਬੰਧਕ ਦੀ ਆਪਾਂ ਗੱਲ ਕਰਦੇ ਹਾਂ ਜੀ। ਇਹਦੇ ਵਿੱਚ ਆ ਗਿਆ ਜੀ ਦੁਬਾਜਰੇ ਸੰਬੰਧਕ, ਪੂਰਨ ਅਤੇ ਅਪੂਰਨ ਦੇ ਜੋੜ ਨਾਲ ਬਣਨਾ। ਅਜਿਹੇ ਜਿਹੜੀ ਸਟੇਟਮੈਂਟ ਹੈ, ਅਜਿਹੀਆਂ ਜਿਹੜੀਆਂ ਲਾਈਨਾਂ ਹੈ ਜੀ ਜੋ ਪੂਰਨ ਅਤੇ ਅਪੂਰਨ ਦੇ ਜੋੜ ਦੇ ਨਾਲ ਜਿਹੜੇ ਬਣਦੇ ਨੇ, ਜਿਵੇਂ ਦੇ ਕੋਲ, ਦੇ ਸਾਹਮਣੇ, ਤੋਂ ਸਾਹਮਣੇ, ਸਾਹਮਣੇ ਤੋਂ। ਮਤਲਬ ਆਹ ਵਾਲੇ ਜਿਹੜੇ ਹੋ ਗਏ ਨੇ, ਇਹ ਹੋ ਗਿਆ ਜੀ ਪੂਰਨ, ਠੀਕ ਹੈ। ਤੇ ਜਿਹੜੇ ਕੋਲ ਹੋ ਗਿਆ, ਜਿਵੇਂ ਨੇੜੇ ਹੋ ਗਿਆ ਹਨਾ, ਕੋਲ ਨੇੜੇ ਹੋ ਗਿਆ, ਸਾਹਮਣੇ ਹੋ ਗਿਆ, ਸਾਹਮਣੇ, ਇਹ ਕੀ ਹੋ ਗਏ? ਅਪੂਰਨ ਹੋ ਗਏ। ਦੁਬਾਜਰੇ ਸੰਬੰਧਕ ਕਿਹੜੇ ਨੇ? ਪੂਰਨ ਅਤੇ ਅਪੂਰਨ ਦੇ ਜੋੜ ਦੇ ਨਾਲ ਜਿਹੜੇ ਬਣਦੇ ਨੇ, ਪੂਰਨ ਅਤੇ ਅਪੂਰਨ ਦੇ ਜੋੜ ਦੇ ਨਾਲ ਜਿਹੜੇ ਬਣਦੇ ਨੇ ਜੀ, ਪੂਰਨ ਅਤੇ ਅਪੂਰਨ ਦੇ ਜੋੜ ਦੇ ਨਾਲ ਜਿਹੜੇ ਬਣਦੇ ਨੇ ਬਣਨ, ਉਹਨਾਂ ਨੂੰ ਕੀ ਕਿਹਾ ਜਾਂਦਾ? ਦੋ ਬਾਜਰੇ ਸੰਬੰਧਕ ਕਿਹਾ ਜਾਂਦਾ ਹੈ, ਜਿਹੜੇ ਇਕੱਠੇ ਹੋਣ, ਜਿਵੇਂ ਕੋਲੋਂ, ਨੇੜਿਓਂ, ਦੂਰੋਂ, ਸਾਹਮਣਿਓਂ, ਹਨਾ। ਇਹਦੇ ਵਿੱਚ ਦੋ ਪ੍ਰਕਾਰ ਦੇ ਹੋ ਜਾਂਦੇ ਨੇ, ਇੱਕ ਸੰਧੀ ਸੰਬੰਧਕ ਤੇ ਇੱਕ ਜਿਹੜੇ ਆ ਦੁਬਾਜਰੇ ਮਿਸ਼ਰਤ ਜਿਹੜੇ ਸੰਬੰਧਕ, ਹੈ ਨਾ। ਕੋਲੋਂ, ਨੇੜਿਓਂ ਜਿਹੜੇ ਜੋੜ ਕੇ ਹੁੰਦੇ ਨੇ, ਕੋਲੋਂ, ਨੇੜਿਓਂ, ਦੂਰੋਂ, ਸਾਹਮਣਿਓਂ, ਤਾਂ ਇਹ ਸੰਧੀ ਸੰਬੰਧਕ ਨੇ। ਜਿਵੇਂ ਇੱਕ ਵਾਕ ਹੈ ਜੀ, ਰੇਲ ਗੱਡੀ ਸਾਹਮਣੇ ਤੋਂ ਜਿਹੜੀ ਹੈ ਤੋਂ ਗੁਜ਼ਰਦੀ ਹੈ, ਤਾਂ ਇਹ ਕੀ ਬਈ ਦੁਬਾਜਰੇ ਮਿਸ਼ਰਤ ਸੰਬੰਧਕ ਨੇ, ਹਨਾ। ਰੇਲ ਗੱਡੀ ਨੇੜਿਓਂ ਲੰਘੀ ਸੀ, ਤਾਂ ਇਹ ਸੰਧੀ ਸੰਬੰਧਕ ਨੇ, ਠੀਕ ਹੈ। ਜੇਕਰ ਤਾਂ ਨੇੜਿਓਂ, ਕੋਲੋਂ, ਦੂਰੋਂ, ਸਾਹਮਣਿਓਂ ਆ ਜਾਂਦੇ ਆ, ਤਾਂ ਇਹ ਜਿਹੜੇ ਹੁੰਦੇ ਆ ਜੀ ਸੰਧੀ ਸੰਬੰਧਕ ਹੁੰਦੇ ਨੇ, ਠੀਕ ਹੈ। ਜਿਵੇਂ ਰੇਲ ਗੱਡੀ ਨੇੜਿਓਂ ਲੰਘੀ ਸੀ, ਤਾਂ ਕੀ ਹੋ ਗਿਆ? ਸੰਧੀ ਸੰਬੰਧਕ। ਤੇ ਜੇਕਰ ਆ ਜੇ ਰੇਲ ਗੱਡੀ ਸਾਹਮਣੇ ਤੋਂ ਗੁਜ਼ਰੀ, ਇਹਦੇ ਵਿੱਚ ਆ ਅਪੂਰਨ ਹੋ ਗਿਆ, ਆ ਪੂਰਨ ਹੋ ਗਿਆ, ਤਾਂ ਇਹਨਾਂ ਨੂੰ ਕੀ ਬੋਲਦੇ ਆ? ਦੁਬਾਜਰੇ ਸੰਬੰਧਕ, ਠੀਕ ਹੈ। ਨੈਕਸਟ ਆ ਜਾਓ ਜੀ, ਨੈਕਸਟ ਆਪਾਂ ਗੱਲ ਕਰ ਲੈਂਦੇ ਹਾਂ ਰੂਪ ਦੇ ਆਧਾਰ ਤੇ ਜਿਹੜੇ ਸੰਬੰਧਕ ਨੇ, ਉਹਨਾਂ ਦੇ ਬਾਰੇ ਦੇ ਵਿੱਚ ਆਪਾਂ ਗੱਲ ਕਰਦੇ ਹਾਂ। ਉੱਪਰ ਜਿਹੜੀ ਆਪਾਂ ਗੱਲ ਕਰਕੇ ਆਂਦੀ ਸੀ ਸੰਬੰਧਕ ਦੀ, ਇੱਕ ਤਾਂ ਆਪਾਂ ਕੀਤੇ ਸੀ ਸੰਬੰਧਕ ਅੱਗੋਂ ਕਿੰਨੇ ਪ੍ਰਕਾਰ ਦੇ ਹੁੰਦੇ ਆ? ਤਿੰਨ। ਤੇ ਕਾਰਜ ਦੇ ਆਧਾਰ ਤੇ ਸੰਬੰਧਕ ਕਿੰਨੇ ਪ੍ਰਕਾਰ ਦੇ ਹੁੰਦੇ ਆ? ਤਿੰਨ ਪ੍ਰਕਾਰ ਦੇ ਹੁੰਦੇ ਆ। ਔਰ ਜੇ ਆਪਾਂ ਪੂਰਨ ਸੰਬੰਧਕ ਪੜ੍ਹਿਆ ਸੀ, ਅਪੂਰਨ ਸੰਬੰਧਕ ਪੜ੍ਹਿਆ ਸੀ ਤੇ ਦੋ ਬਾਜਰੇ ਸੰਬੰਧਕ ਪੜ੍ਹਿਆ ਸੀ, ਠੀਕ ਹੈ। ਹੁਣ ਨੈਕਸਟ ਹੈਗਾ ਜੀ ਰੂਪ ਦੇ ਆਧਾਰ ਤੇ ਸੰਬੰਧਕ, ਠੀਕ ਹੈ। ਰੂਪ ਦੇ ਆਧਾਰ ਤੇ ਸੰਬੰਧਕ। ਸੋ ਰੂਪ ਦੇ ਆਧਾਰ ਤੇ ਜਿਹੜੇ ਸੰਬੰਧਕ ਨੇ ਉਹ ਕਿੰਨੀ ਪ੍ਰਕਾਰ ਦੇ ਨੇ? ਰੂਪ ਦੇ ਆਧਾਰ ਤੇ ਗੱਲ ਕਰੀਏ ਤਾਂ ਦੋ ਪ੍ਰਕਾਰ ਦੇ ਨੇ, ਵਿਕਾਰੀ ਤੇ ਅਵਿਕਾਰੀ, ਠੀਕ ਹੈ। ਰੂਪ ਦੇ ਆਧਾਰ ਤੇ ਜਿਹੜੇ ਸੰਬੰਧਕ ਨੇ ਕਿੰਨੇ ਪ੍ਰਕਾਰ ਦੇ ਨੇ? ਰੂਪ ਦੇ ਆਧਾਰ ਤੇ ਜਿਹੜੇ ਸੰਬੰਧਕ ਹੈ ਜੀ, ਰੂਪ ਦੇ ਆਧਾਰ ਤੇ ਸੰਬੰਧਕ ਹੈ ਜਿਹੜੇ, ਇਹ ਦੋ ਪ੍ਰਕਾਰ ਦੇ ਨੇ, ਇੱਕ ਵਿਕਾਰੀ ਨੇ ਤੇ ਇੱਕ ਅਵਿਕਾਰੀ ਨੇ, ਠੀਕ ਹੈ। ਪਹਿਲਾਂ ਆਪਾਂ ਵਿਕਾਰੀ ਸੰਬੰਧਕ ਦੇ ਬਾਰੇ ਦੇ ਵਿੱਚ ਗੱਲ ਕਰ ਲੈਂਦੇ ਹਾਂ। ਪਰਿਵਰਤਿਤ, ਜਿਹਦੇ ਵਿੱਚ ਜਿਹੜਾ ਪਰਿਵਰਤਨ ਆ ਜਾਵੇ, ਠੀਕ ਹੈ, ਜਿੱਥੇ ਜਿਹੜਾ ਪਰਿਵਰਤਨ ਆ ਜਾਂਦਾ ਲਿੰਗ ਬਦਲਣ ਨਾਲ, ਵਚਨ ਬਦਲਣ ਨਾਲ, ਜਦੋਂ ਲਿੰਗ ਬਦਲਣ ਨਾਲ ਜਾਂ ਵਚਨ ਬਦਲਣ ਨਾਲ ਸੰਬੰਧਕ ਵਿੱਚ ਪਰਿਵਰਤਨ ਆਉਂਦਾ ਤਾਂ ਉਹਨੂੰ ਕੀ ਕਿਹਾ ਜਾਂਦਾ? ਵਿਕਾਰੀ ਸੰਬੰਧਕ ਕਿਹਾ ਜਾਂਦਾ। ਠੀਕ ਹੈ ਜੀ। ਜਦੋਂ ਜਿਹੜਾ ਵਿਕਾਰੀ ਸੰਬੰਧਕ ਕੀ ਹੈ ਜੀ? ਜਦੋਂ ਜਿਹੜਾ ਪਰਿਵਰਤਨ ਹੈ ਉਹ ਆ ਜਾਂਦਾ ਹੈ ਲਿੰਗ ਬਦਲਣ ਨਾਲ, ਵਚਨ ਬਦਲਣ ਨਾਲ, ਸੰਬੰਧਕ ਦੇ ਵਿੱਚ ਜਿਹੜਾ ਹੈ, ਸੰਬੰਧ ਦੇ ਵਿੱਚ ਜਿਹੜਾ ਪਰਿਵਰਤਨ ਆਉਂਦਾ ਹੈ, ਜਿਵੇਂ ਦਾ, ਦੇ, ਦੀਆਂ, ਦੀ, ਠੀਕ ਹੈ। ਇਹਦੇ ਨਾਲ ਇੱਕ ਜਿਹੜੀ ਸਟੇਟਮੈਂਟ ਹੈ ਜੀ ਵਿਕਾਰੀ ਦੀ ਗੱਲ ਕਰੀਏ, ਜਿਵੇਂ ਸਟੇਟਮੈਂਟ ਸਾਹਮਣੇ ਆ ਜੀ, ਕੁੜੀ ਦੀ ਸਕੂਟਰੀ ਹੈ, ਕੁੜੀ ਦੀ ਸਕੂਟਰੀ ਹੈ, ਠੀਕ ਹੈ, ਦੀ ਆਇਆ ਕੁੜੀ ਦੇ ਨਾਲ। ਜੇਕਰ ਮੁੰਡੇ ਦੀ ਗੱਲ ਕਰੀਏ, ਮੁੰਡੇ ਦਾ ਸਕੂਟਰ ਹੈ, ਦਾ ਆਇਆ ਇੱਥੇ, ਚੇਂਜ ਹੋ ਗਿਆ ਨਾ, ਸੰਬੰਧਕ ਚੇਂਜ ਹੋ ਗਿਆ, ਸਕੂਟਰ ਹੈ। ਨੈਕਸਟ ਆ ਗਿਆ, ਕੁੜੀਆਂ ਦੀਆਂ ਸਕੂਟਰੀਆਂ ਹਨ, ਹਨਾ, ਕੁੜੀਆਂ ਦੀਆਂ, ਕੁੜੀਆਂ ਜੇਕਰ ਆਪਾਂ ਲਾਇਆ ਵਾ, ਠੀਕ ਹੈ, ਬਹੁਵਚਨ ਲਾਇਆ ਤਾਂ ਕੁੜੀਆਂ ਦੇ ਨਾਲ ਕੀ ਆਇਆ? ਦੀਆਂ ਆਇਆ ਵਾ। ਤਿੰਨੇ ਅਲੱਗ-ਅਲੱਗ ਨੇ, ਤੁਸੀਂ ਦੇਖੋਗੇ, ਠੀਕ ਹੈ। ਤੇ ਇਹ ਕੀ ਨੇ? ਵਿਕਾਰੀ ਨੇ। ਜਦੋਂ ਲਿੰਗ ਬਦਲਣ ਦੇ ਨਾਲ ਜਾਂ ਵਚਨ ਬਦਲਣ ਦੇ ਨਾਲ ਸੰਬੰਧਕ ਦੇ ਵਿੱਚ, ਸੰਬੰਧ ਦੇ ਵਿੱਚ ਜਿਹੜਾ ਪਰਿਵਰਤਨ ਹੈ ਉਹ ਆਉਂਦਾ, ਸੰਬੰਧਕ ਸ਼ਬਦ ਦੇ ਵਿੱਚ ਜਿਹੜਾ ਪਰਿਵਰਤਨ ਹੁੰਦਾ ਉਹਨੂੰ ਕੀ ਕਿਹਾ ਜਾਂਦਾ? ਵਿਕਾਰੀ ਸੰਬੰਧਕ। ਨੈਕਸਟ ਆ ਜਾਓ ਜੀ, ਨੈਕਸਟ ਆਪਾਂ ਗੱਲ ਕਰ ਲੈਂਦੇ ਹਾਂ ਅਵਿਕਾਰੀ ਪਰਿਵਰਤਨ। ਇਹਦੇ ਵਿੱਚ ਕੀ ਹੈ? ਪਰਿਵਰਤਨ ਨਾ ਆਵੇ। ਅਵਿਕਾਰੀ ਸੰਬੰਧਕ ਕੀ ਹੁੰਦਾ? ਜਦੋਂ ਪਰਿਵਰਤਨ ਹੈ ਉਹ ਨਾ ਆਵੇ। ਲਿੰਗ ਵਚਨ ਨਾਲ ਸੰਬੰਧਕ ਵਿੱਚ ਕੋਈ ਪਰਿਵਰਤਨ ਨਹੀਂ ਹੁੰਦਾ। ਸੋ ਲਿੰਗ ਤੇ ਵਚਨ ਦੇ ਨਾਲ ਜਿਹੜਾ ਸੰਬੰਧਕ ਦੇ ਵਿੱਚ ਜਿਹੜਾ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਜਿਹੜਾ ਪਰਿਵਰਤਨ ਹੈ, ਪਰਿਵਰਤਨ ਨਾ ਆਵੇ। ਲਿੰਗ ਵਚਨ ਨਾਲ ਸੰਬੰਧਕ ਦੇ ਵਿੱਚ, ਲਿੰਗ ਵਚਨ ਨਾਲ ਸੰਬੰਧਕ ਦੇ ਵਿੱਚ ਜਿਹੜਾ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਜਿਹੜਾ ਪਰਿਵਰਤਨ ਹੈ ਉਹ ਨਹੀਂ ਹੁੰਦਾ। ਇਹਦੇ ਵਿੱਚ ਜਿਹੜੀਆਂ ਆਪਾਂ ਐਗਜ਼ਾਮਪਲਸ ਕਰ ਲੈਂਦੇ ਹਾਂ ਜੀ। ਅਵਿਕਾਰੀ ਜਿਹੜੇ ਸੰਬੰਧਕ ਕਿਹੜੇ ਕਿਹੜੇ ਨੇ, ਅਵਿਕਾਰੀ ਰੂਪ, ਪਹਿਲਾਂ ਉਹਨਾਂ ਦੇ ਬਾਰੇ ਦੇ ਵਿੱਚ ਆਪਾਂ ਗੱਲ ਕਰ ਲੈਂਦੇ ਹਾਂ। ਜਿਵੇਂ ਨੇ, ਠੀਕ ਹੈ, ਨੂੰ, ਨਾਲ, ਨੇੜੇ, ਸਾਹਮਣੇ, ਤੋਂ, ਕੋਲ, ਦੂਰ, ਵਿੱਚ, ਇਹ ਕੀ ਨੇ? ਅਵਿਕਾਰੀ ਨੇ, ਠੀਕ ਹੈ। ਅਵਿਕਾਰੀ ਐੜਾ ਲੱਗਾ ਕਿ ਨੇ, ਨੂੰ, ਨਾਲ, ਨੇੜੇ, ਸਾਹਮਣੇ, ਤੋਂ, ਕੋਲ, ਦੂਰ, ਵਿੱਚ। ਸੋ ਇਹਦੀ ਸਟੇਟਮੈਂਟ ਜੀ ਅਵਿਕਾਰੀ ਦੀ, ਮੁੰਡੇ ਨੇ ਸੋਟੀ ਨਾਲ ਸੱਪ ਨੂੰ ਮਾਰਿਆ, ਠੀਕ ਹੈ, ਮੁੰਡੇ ਨੇ ਸੋਟੀ ਨਾਲ ਸੱਪ ਨੂੰ ਮਾਰਿਆ, ਕੁੜੀ ਨੇ ਸੋਟੀ ਨਾਲ ਸੱਪਣੀ ਨੂੰ ਮਾਰਿਆ। ਕੋਈ ਫਰਕ ਨਹੀਂ, ਮੁੰਡਾ ਇੱਥੇ, ਇੱਥੇ ਕੁੜੀ ਹੈ, ਬਟ ਇਹਨਾਂ ਦੇ ਜਿਹੜੇ ਸੰਬੰਧ ਦੇ ਵਿੱਚ ਜਿਹੜਾ ਕੋਈ ਵੀ ਜਿਹੜਾ ਫਰਕ ਨਹੀਂ ਆਇਆ ਵਾ। ਕੋਈ ਫਰਕ ਲੱਗ ਗਿਆ ਤੁਹਾਨੂੰ? ਨਹੀਂ ਨਾ ਲੱਗਾ। ਵਿਕਾਰੀ ਦੇ ਵਿੱਚ ਜਿਹੜਾ ਤੁਸੀਂ ਫਰਕ ਦੇਖ ਸਕਦੇ ਹੋ, ਵਿਕਾਰੀ ਦੇ ਵਿੱਚ ਜਿਹੜਾ ਫਰਕ ਹੈ ਉਹ ਪਿਆ ਵਾ। ਮੁੰਡੇ ਵੇਲੇ ਅਲੱਗ ਸੰਬੰਧ ਲੱਗਾ ਹੈ ਤੇ ਕੁੜੀ ਦੇ ਨਾਲ ਜਿਹੜਾ ਅਲੱਗ ਸੰਬੰਧਕ ਸ਼ਬਦ ਲੱਗਾ ਹੈ, ਠੀਕ ਹੈ। ਕੁੜੀਆਂ ਨੇ ਸੋਟੀ ਨਾਲ ਸੱਪਣੀਆਂ ਨੂੰ ਮਾਰਿਆ, ਠੀਕ ਹੈ, ਕੋਈ ਫਰਕ ਲੱਗਾ? ਨਾਲ ਨੂੰ ਸਾਰਾ ਕੁਝ ਸੇਮ ਆਇਆ ਨਾ, ਤਾਂ ਇਹ ਕੀ ਆ? ਅਵਿਕਾਰੀ ਹੈ। ਜਦੋਂ ਲਿੰਗ ਤੇ ਵਚਨ ਬਦਲਣ ਦੇ ਨਾਲ ਸੰਬੰਧਕ ਦੇ ਵਿੱਚ, ਸੰਬੰਧ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਜਿਹੜਾ ਪਰਿਵਰਤਨ ਹੈ ਉਹ ਨਹੀਂ ਹੁੰਦਾ, ਠੀਕ ਆ, ਅਵਿਕਾਰੀ ਬੋਲਿਆ ਜਾਂਦਾ ਹੈ। ਤੇ ਵਿਕਾਰੀ ਜਦੋਂ ਜਿਹੜਾ ਪਰਿਵਰਤਨ ਹੈ ਲਿੰਗ ਤੇ ਵਚਨ ਦੇ ਨਾਲ, ਇਹ ਜਿਹੜਾ ਪਰਿਵਰਤਨ ਹੈ ਜੀ ਇਹ ਆਉਂਦਾ ਹੈ, ਦੀ, ਦਾ, ਦੀਆਂ, ਠੀਕ ਹੈ ਜੀ। ਇਹ ਹੁੰਦੇ ਆ ਜੀ ਵਿਕਾਰੀ ਤੇ ਉੱਪਰਲੇ ਹੋ ਗਏ ਜੀ ਅਵਿਕਾਰੀ, ਠੀਕ ਹੈ।
ਸੋ I hope ਤੁਹਾਨੂੰ ਸਮਝ ਲੱਗ ਗਈ ਹੋਣੀ ਹੈ। ਰੂਪ ਦੇ ਆਧਾਰ ਤੇ ਸੰਬੰਧਕ ਵਿਕਾਰੀ ਜਿਨ੍ਹਾਂ ਦੇ ਵਿੱਚ ਜਿਹੜਾ ਪਰਿਵਰਤਨ ਹੈ ਆ ਜਾਵੇ, ਅਵਿਕਾਰੀ ਜਿਨ੍ਹਾਂ ਦੇ ਵਿੱਚ ਜਿਹੜਾ ਪਰਿਵਰਤਨ ਹੈ ਉਹ ਨਹੀਂ ਹੁੰਦਾ। ਠੀਕ ਹੈ, ਵਿਕਾਰੀ ਦੇ ਵਿੱਚ ਆਪਾਂ ਗੱਲ ਕਰ ਲਈਏ ਸਟੇਟਮੈਂਟਸ ਦੀ। ਠੀਕ ਹੈ, ਤੁਹਾਨੂੰ ਫਰਕ ਦਿਖਾਈ ਦਿੰਦਾ, ਜਿਵੇਂ ਦੀ ਮੁੰਡੇ ਨਾਲ ਦੀ, ਕੁੜੀ ਨਾਲ ਦੀ ਲੱਗੀ, ਮੁੰਡੇ ਨਾਲ ਦਾ, ਕੁੜੀਆਂ ਨਾਲ ਦੀਆਂ। ਅਵਿਕਾਰੀ ਦੇ ਵਿੱਚ ਮੁੰਡੇ ਨੇ ਸੋਟੀ ਨਾਲ ਸੱਪਣੀ ਨੂੰ ਮਾਰਿਆ, ਕੁੜੀ ਨੇ ਸੋਟੀ ਨਾਲ ਸੱਪਣੀ ਨੂੰ ਮਾਰਿਆ, ਕੁੜੀ ਨੇ ਸੋਟੀ ਨਾਲ ਸੱਪਣੀਆਂ ਨੂੰ ਮਾਰਿਆ। ਤਾਂ ਇੱਥੇ ਜਿਹੜਾ ਕੋਈ ਵੀ ਜਿਹੜਾ ਫਰਕ ਨਹੀਂ ਪਿਆ, ਤਾਂ ਉਹਨੂੰ ਅਵਿਕਾਰੀ ਆਪਾਂ ਬੋਲਾਂਗੇ ਤੇ ਇਹ ਵਿਕਾਰੀ ਹੈ। ਠੀਕ ਹੈ ਜੀ। ਸੋ ਇਹ ਰੂਪ ਦੇ ਆਧਾਰ ਤੇ ਜਿਹੜੇ ਸੰਬੰਧਕ ਨੇ। ਸੋ ਇਹਦੇ ਨਾਲ ਆਪਣਾ ਇਹ ਟੌਪਿਕ ਕੰਪਲੀਟ ਹੋ ਗਿਆ ਜੀ। ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਮੈਨੂੰ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਜੇਕਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਦਿਓ, ਤਾਂ ਜੋ ਜਦੋਂ ਵੀ ਮੈਂ ਨਵੀਆਂ ਵੀਡੀਓਜ਼ ਅਪਲੋਡ ਕਰਾਂ ਤਾਂ ਉਹਨਾਂ ਦੇ ਨੋਟੀਫਿਕੇਸ਼ਨ ਹੈ ਜੀ ਉਹ ਤੁਹਾਡੇ ਤੱਕ ਪਹੁੰਚ ਸਕਣ। Thanks for watching.